Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਦਿੱਲੀ ਕੂਚ ਕਰਨ ਬਾਰੇ ਕਿਸਾਨ ਆਗੂਆਂ ਦਾ ਵੱਡਾ ਐਲਾਨ, ਅਠਾਈ ਫਰਵਰੀ ਨੂੰ ਲਏ ਜਾਣਗੇ ਵੱਡੇ ਫੈਸਲੇ। ਅੱਜ ਦੀਨਾਨਗਰ ਪਹੁੰਚਣਗੇ ਸੀਐਮ bhagwant mann, ਵਪਾਰੀਆਂ ਨਾਲ ਮੁਲਾਕਾਤ ਤੋਂ ਬਾਅਦ ਕਰਨਗੇ ਵੱਡੇ ਐਲਾਨ। ਹਾਈ ਕੋਰਟ ਦਾ ਪੰਜਾਬ ਸਰਕਾਰ ਨੂੰ ਵੱਡਾ ਝਟਕਾ, ਹਾਈ ਕੋਰਟ ਨੇ ਉਨਾਹਠ ਸੌ ਚੁਰਾਨਵੇਂ ਟੀਟੀ ਅਧਿਆਪਕਾਂ ਦੀ ਭਰਤੀ ਤੇ ਲੱਗੀ ਰੋਕ ਹਟਾਉਣ ਤੋਂ ਕੀਤਾ ਇਨਕਾਰ। ਪੰਜਾਬ ਦੇ ਬਿਜਲੀ ਡਿਫਾਲਟਰਾਂ ਤੇ ਬਿਜਲੀ ਵਿਭਾਗ ਦੀ ਵੱਡੀ ਕਾਰਵਾਈ, ਦੋ ਸੌ ਤੋਂ ਵੱਧ ਡਿਫਾਲਟਰਾਂ ਦੇ ਕੱਟੇ ਬਿਜਲੀ ਕਨੈਕਸ਼ਨ। ਪੀਐਮ ਮੋਦੀ ਦਾ ਪੰਜਾਬ ਵਾਸੀਆਂ ਨੂੰ ਵੱਡਾ ਤੋਹਫ਼ਾ, ਅੱਜ ਫਿਰੋਜ਼ਪੁਰ 'ਚ ਪੀਜੀਆਈ ਦਾ ਕਰਨਗੇ ਉਦਘਾਟਨ। ਪੱਚੀ, ਛੱਬੀ ਅਤੇ ਸਤਾਈ ਫਰਵਰੀ ਨੂੰ ਬਦਲੇਗਾ ਮੌਸਮ, ਪੈ ਸਕਦਾ ਭਾਰੀ ਮੀਂਹ। ਅੱਜ ਲੁਧਿਆਣਾ 'ਚ ਖੁੱਲ੍ਹਣਗੇ ਉੱਨੀ ਹੋਰ ਨਵੇਂ ਕਲੀਨਿਕ, ਪੰਜਾਬ ਸਰਕਾਰ ਸੌ ਤੋਂ ਵੱਧ ਕਲੀਨਿਕਾਂ ਦਾ ਕਰੇਗੀ ਉਦਘਾਟਨ। ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਤੋਂ ਬਾਅਦ ਕਿਸਾਨ ਆਗੂਆਂ ਵੱਲੋਂ ਦਿੱਲੀ ਮਾਰਚ ਰੋਕ ਦਿੱਤਾ ਗਿਆ ਹੈ ਅਤੇ ਕਈ ਵੱਡੇ ਫੈਸਲੇ ਲਏ ਗਏ ਹਨ। ਕਿਸਾਨ ਆਗੂਆਂ ਨੇ ਕਿਹਾ ਕਿ ਦੇਸ਼ ਭਰ ਦੇ ਕਿਸਾਨਾਂ ਨੂੰ ਕਾਨਫਰੰਸ ਕਰਕੇ ਜਾਗਰੂਕ ਕੀਤਾ ਜਾਵੇਗਾ ਅਤੇ ਕੱਲ੍ਹ ਨੂੰ ਦੇਸ਼ ਦੇ ਸਾਰੇ ਪਿੰਡਾਂ ਵਿਸ਼ਵ ਵਪਾਰ ਸੰਸਥਾ ਦੇ ਪੁਤਲੇ ਫੂਕੇ ਜਾਣਗੇ ਅਤੇ ਅਤੇ ਸ਼ਾਮ ਤਿੰਨ ਵਜੇ ਸ਼ੰਭੂ ਅਤੇ ਖਨੌਰੀ ਬਾਰਡਰ ਵਿਖੇ ਵੱਡੇ ਪੁਤਲੇ ਫੂਕੇ ਜਾਣਗੇ। ਉਹਨਾਂ ਨੇ ਦੱਸਿਆ ਕਿ ਸਤਾਈ ਫਰਵਰੀ ਨੂੰ ਦੋਵੇਂ ਮੰਚਾਂ ਦੀਆਂ ਕੌਮੀ ਪੱਧਰ ਦੀਆਂ ਮੀਟਿੰਗਾਂ ਸ਼ੰਭੂ ਅਤੇ ਖਨੌਰੀ ਸਰਹੱਦ ਤੇ ਹੋਣਗੀਆਂ ਅਤੇ ਅਠਾਈ ਫਰਵਰੀ ਨੂੰ ਦੋਵੇਂ ਮੰਚਾਂ ਦੀ ਸਾਂਝੀ ਮੀਟਿੰਗ ਕੀਤੀ ਜਾਵੇਗੀ, ਜਿਸ ਮਗਰੋਂ ਉਨੱਤੀ ਫਰਵਰੀ ਨੂੰ ਅੰਦੋਲਨ ਦੇ ਆਉਣ ਵਾਲੇ ਵੱਡੇ ਫੈਸਲਿਆਂ ਦਾ ਐਲਾਨ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਅੰਦੋਲਨਕਾਰੀਆਂ ਨੇ ਹੁਣ ਤੱਕ ਬਹੁਤ ਹੀ ਹਲੀਮੀ ਅਤੇ ਸਬਰ ਨਾਲ ਸਰਕਾਰ ਦੇ ਜ਼ਬਰ ਦਾ ਮੁਕਾਬਲਾ ਕੀਤਾ ਹੈ ਅਤੇ ਸਰਕਾਰ ਅਤੇ ਸਰਕਾਰ ਪੱਖੀ ਮੀਡੀਆ ਦੁਆਰਾ ਭੜਕਾਉਣ ਦੀਆਂ ਸਿਰ ਤੋੜ ਕੋਸ਼ਿਸ਼ਾਂ ਨੂੰ ਨਾਕਾਮ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸਾਡਾ ਸਾਫ਼ ਕਹਿਣਾ ਹੈ ਕਿ ਦਿੱਲੀ ਜਾਣਾ ਸਾਡੀ ਅਣਖ ਦਾ ਸਵਾਲ ਨਹੀਂ ਹੈ। ਅਗਰ ਸਰਕਾਰ ਸਾਡੀਆਂ ਮੰਗਾਂ ਮੰਨ ਲੈਂਦੀ ਹੈ ਤਾਂ ਅੰਦੋਲਨਕਾਰੀ ਵਾਪਸ ਚਲੇ ਜਾਣਗੇ, ਪਰ ਮੰਗਾਂ ਮੰਨੇ ਬਿਨਾਂ ਦਿੱਲੀ ਕੂਚ ਦੀ ਕਾਲ ਵਾਪਸ ਨਹੀਂ ਹੋ ਸਕਦੀ। ਉਹਨਾਂ ਕਿਹਾ ਕਿ ਸਰਕਾਰ ਲੋਕਤੰਤਰ ਦਾ ਘਾਣ ਕਰ ਰਹੀ ਹੈ ਅਤੇ ਉਸ ਦੀ ਇਸ ਕਾਰਵਾਈ ਨੂੰ ਪੂਰੀ ਦੁਨੀਆ ਦੇ ਦੇਸ਼ ਦੇਖ ਰਹੇ ਹਨ। ਇਸ ਦੇ ਨਾਲ ਹੀ ਕਿਸਾਨ ਆਗੂਆਂ ਨੇ ਦੇਸ਼ ਭਰ ਦੇ ਲੋਕਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਮੋਰਚੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ ਅਤੇ ਕਿਹਾ ਕਿ ਇਸ ਮੌਕੇ ਨਿੱਜੀ ਹਿੱਤਾਂ ਅਤੇ ਕੰਮਾਂ ਨੂੰ ਛੱਡ ਕੇ ਦੇਸ਼ ਦੇ ਕਿਸਾਨ ਮਜ਼ਦੂਰਾਂ ਦੀ ਲੜਾਈ ਲੜਨ ਦਾ ਸਮਾਂ ਹੈ। ਸੂਬੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਮਗਰੋਂ ਪੰਜਾਬ ਦੇ ਮੁੱਖ ਮੰਤਰੀ bhagwant mann ਪਹਿਲੀ ਵਾਰ ਅੱਜ ਸਰਹੱਦੀ ਖੇਤਰ ਦੀਨਾਨਗਰ ਵਿੱਚ ਆਉਣਗੇ। ਮੁੱਖ ਮੰਤਰੀ bhagwant mann ਦੀਨਾਨਗਰ ਦੇ ਆਨੰਦ ਪੈਲਸ ਵਿਖੇ ਪਹੁੰਚਣਗੇ, ਜਿੱਥੇ ਉਹ ਪੰਜਾਬ ਸਰਕਾਰ ਦੇ ਵਪਾਰੀ ਮਿਲਣੀ ਦੌਰਾਨ ਵਪਾਰੀਆਂ ਅਤੇ ਹੋਰ ਕਾਰੋਬਾਰੀਆਂ ਨਾਲ ਮੁਲਾਕਾਤ ਕਰਨਗੇ ਅਤੇ ਉਹਨਾਂ ਨੂੰ ਸੰਬੋਧਨ ਕਰਨਗੇ। ਇਸ ਮੌਕੇ ਸੀਐਮ bhagwant mann ਵੱਲੋਂ ਵਪਾਰੀਆਂ ਨਾਲ ਮੁਲਾਕਾਤ ਮਗਰੋਂ ਪੰਜਾਬ ਦੇ ਲੋਕਾਂ ਲਈ ਕੋਈ ਵੱਡਾ ਐਲਾਨ ਕੀਤਾ ਜਾ ਸਕਦਾ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਈਟੀਟੀ ਅਧਿਆਪਕਾਂ ਦੀਆਂ ਉਨਾਹਠ ਸੌ ਚੁਰਾਨਵੇਂ ਅਸਾਮੀਆਂ ਲਈ ਚੋਣ ਪ੍ਰਕਿਰਿਆ ਜਲਦੀ ਮੁਕੰਮਲ ਕਰਨ ਦੀ ਮੰਗ ਤੇ ਪੰਜਾਬ ਸਰਕਾਰ ਨੂੰ ਕੋਈ ਰਾਹਤ ਨਹੀਂ ਦਿੱਤੀ। ਪੰਜਾਬ ਸਰਕਾਰ ਦੀ ਤਰਫੋਂ ਅਦਾਲਤ ਵਿੱਚ ਦੱਸਿਆ ਗਿਆ ਹੈ ਕਿ ਉਹ ਆਪਣਾ ਉਹ ਬਿਆਨ ਵਾਪਸ ਲੈਣਾ ਚਾਹੁੰਦੀ ਹੈ, ਜਿਸ ਵਿੱਚ ਉਸਨੇ ਅਦਾਲਤ ਨੂੰ ਭਰੋਸਾ ਦਿੱਤਾ ਸੀ ਕਿ ਪੰਜਾਬ ਸਰਕਾਰ ਅਗਲੀ ਸੁਣਵਾਈ ਤੱਕ ਚੋਣ ਪ੍ਰਕਿਰਿਆ ਜਾਰੀ ਨਹੀਂ ਰੱਖੇਗੀ। ਇਸ ਤੇ ਹਾਈ ਕੋਰਟ ਨੇ ਕਿਹਾ ਕਿ ਜੇਕਰ ਸਰਕਾਰ ਆਪਣਾ ਬਿਆਨ ਵਾਪਸ ਲੈਣਾ ਚਾਹੁੰਦੀ ਹੈ ਤਾਂ ਕੋਈ ਸਮੱਸਿਆ ਨਹੀਂ, ਅਦਾਲਤ ਚੋਣ ਪ੍ਰਕਿਰਿਆ 'ਤੇ ਰੋਕ ਲਗਾਉਣ ਲਈ ਅੰਤਰਿਮ ਹੁਕਮ ਜਾਰੀ ਕਰੇਗੀ। ਜ਼ਿਕਰਯੋਗ ਹੈ ਕਿ ਬਾਰਾਂ ਅਕਤੂਬਰ ਦੋ ਹਜ਼ਾਰ ਤੇਈ ਤੋਂ ਹੋਈ ਸੁਣਵਾਈ ਦੌਰਾਨ ਪੰਜਾਬ ਸਰਕਾਰ ਨੇ ਅਦਾਲਤ ਨੂੰ ਭਰੋਸਾ ਦਿੱਤਾ ਸੀ ਕਿ ਉਹ ਅਗਲੀ ਸੁਣਵਾਈ ਤੱਕ ਭਰਤੀ ਪ੍ਰਕਿਰਿਆ ਨੂੰ ਜਾਰੀ ਨਹੀਂ ਰੱਖੇਗੀ। ਹੁਣ ਪੰਜਾਬ ਸਰਕਾਰ ਦੀ ਤਰਫੋਂ ਇੱਕ ਅਰਜ਼ੀ ਦਾਇਰ ਕਰਕੇ ਕਿਹਾ ਗਿਆ ਹੈ ਕਿ ਉਹ ਆਪਣਾ ਬਿਆਨ ਵਾਪਸ ਲੈਣਾ ਚਾਹੁੰਦੇ ਹਨ ਅਤੇ ਭਰਤੀ ਪ੍ਰਕਿਰਿਆ ਨੂੰ ਪੂਰਾ ਕਰਨ ਲਈ ਜਲਦੀ ਸੁਣਵਾਈ ਦੀ ਮੰਗ ਕਰ ਰਹੇ ਹਨ। ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਨੇ ਡਿਫਾਲਟਰਾਂ ਖਿਲਾਫ ਵੱਡੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਵਿਭਾਗ ਦੇ ਨਿਰਦੇਸ਼ਾਂ ਤਹਿਤ ਪਾਵਰਕੌਮ ਵਿਭਾਗ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਦੀਆਂ ਟੀਮਾਂ ਵੱਲੋਂ ਪੰਜ ਪੰਜ ਵੱਖ-ਵੱਖ ਡਿਵੀਜ਼ਨਾਂ ਤਹਿਤ ਪੈਂਦੇ ਇਲਾਕਿਆਂ Agar Nagar, City West, Model Town, Janta Nagar ਅਤੇ ਢੋਲੇਵਾਲ ਤੇ ਸਾਹਨੇਵਾਲ ਰੋਡ ਆਦਿ ਏਰੀਏ ਵਿੱਚ ਪਾਵਰਕੌਮ ਵਿਭਾਗ ਦੇ ਦੋ ਸੌ ਤੋਂ ਵੱਧ ਡਿਫਾਲਟਰਾਂ ਦੇ ਖਿਲਾਫ ਕਾਰਵਾਈ ਕਰਦਿਆਂ ਬਿਜਲੀ ਕਨੈਕਸ਼ਨ ਕੱਟ ਦਿੱਤੇ ਗਏ ਹਨ। ਜਾਣਕਾਰੀ ਦਿੰਦੇ ਹੋਏ ਉਹਨਾਂ ਦੱਸਿਆ ਕਿ ਵਿਭਾਗ ਵੱਲੋਂ ਡਿਫਾਲਟਰਾਂ ਖਿਲਾਫ ਕੀਤੀ ਗਈ ਤਾਬੜਤੋੜ ਕਾਰਵਾਈ ਦੌਰਾਨ ਬਿਜਲੀ ਬੋਰਡ ਦੇ ਡਿਫਾਲਟਰਾਂ ਤੋਂ ਇੱਕ ਕਰੋੜ ਚਾਲੀ ਲੱਖ ਰੁਪਏ ਦੇ ਬਕਾਇਆ ਖੜ੍ਹੇ ਬਿੱਲਾਂ ਦੀ ਰਿਕਵਰੀ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਵਿਭਾਗੀ ਮੁਲਾਜ਼ਮਾਂ ਵੱਲੋਂ ਕਾਰਵਾਈ ਦੌਰਾਨ ਦੋ ਸੌ ਤੋਂ ਵੱਧ ਡਿਫਾਲਟਰਾਂ ਦੇ ਬਿਜਲੀ ਕਨੈਕਸ਼ਨ ਕੱਟ ਦਿੱਤੇ ਗਏ ਹਨ। ਇਸ ਦੇ ਨਾਲ ਹੀ ਉਹਨਾਂ ਨੇ ਡਿਫਾਲਟਰਾਂ ਨੂੰ ਖੁੱਲ੍ਹੇ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਆਪਣੀ ਬਕਾਇਆ ਬਿੱਲ ਰਾਸ਼ੀ ਬਿਨਾਂ ਕਿਸੇ ਦੇਰ ਦੇ ਪਾਵਰਕੌਮ ਵਿਭਾਗ ਦੇ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਉਣ ਲਈ ਅੱਗੇ ਆਉਣ, ਨਹੀਂ ਤਾਂ ਵਿਭਾਗ ਵੱਲੋਂ ਸਾਰੇ ਡਿਫਾਲਟਰ ਖਪਤਕਾਰਾਂ ਦੇ ਬਿਜਲੀ ਕਨੈਕਸ਼ਨ ਕੱਟ ਦਿੱਤੇ ਜਾਣਗੇ। ਅਤੇ ਉਹਨਾਂ ਕਿਹਾ ਕਿ ਭਵਿੱਖ ਦੇ ਦਿਨਾਂ ਵਿੱਚ ਡਿਫਾਲਟਰ ਖਪਤਕਾਰਾਂ ਖਿਲਾਫ ਕਾਰਵਾਈ ਹੋਰ ਤੇਜ਼ ਕਰ ਦਿੱਤੀ ਜਾਵੇਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਵਾਸੀਆਂ ਨੂੰ ਵੱਡਾ ਤੋਹਫ਼ਾ ਦੇਣਗੇ। ਅੱਜ ਉਹਨਾਂ ਵੱਲੋਂ ਫਿਰੋਜ਼ਪੁਰ ਵਿੱਚ ਪੀਜੀਆਈ ਦਾ ਉਦਘਾਟਨ ਕੀਤਾ ਜਾਵੇਗਾ। ਪੀਐਮ ਮੋਦੀ ਵੀਡੀਓ ਕਾਨਫਰੰਸਿੰਗ ਜ਼ਰੀਏ ਫਿਰੋਜ਼ਪੁਰ ਵਿੱਚ ਪੀਜੀਆਈ ਦਾ ਉਦਘਾਟਨ ਕਰਨਗੇ। ਪੀਜੀਆਈ ਦੇ ਖੁੱਲ੍ਹਣ ਨਾਲ ਸੰਗਰੂਰ ਤੇ ਫਿਰੋਜ਼ਪੁਰ ਦੇ ਲੋਕਾਂ ਨੂੰ ਬਹੁਤ ਫਾਇਦਾ ਮਿਲੇਗਾ। ਮਰੀਜ਼ਾਂ ਨੂੰ ਇਲਾਜ ਲਈ ਇੱਧਰ ਉੱਧਰ ਜਾਂ ਦੂਜੇ ਸ਼ਹਿਰਾਂ ਵਿੱਚ ਨਹੀਂ ਜਾਣਾ ਪਵੇਗਾ। ਇਸ ਲਈ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ ਤੇ ਵਰਕਰਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਹਨ। ਦੱਸ ਦਈਏ ਕਿ ਦੋ ਹਜ਼ਾਰ ਛੱਬੀ ਵਿੱਚ ਇਹ ਪੀਜੀਆਈ ਬਣ ਕੇ ਪੂਰਨ ਤੌਰ ਉੱਤੇ ਤਿਆਰ ਹੋ ਜਾਵੇਗਾ। ਇਸ ਦੇ ਨਾਲ ਹੀ ਕਿਆਸ ਲਗਾਏ ਜਾ ਰਹੇ ਹਨ ਕਿ ਛੇਤੀ ਹੀ ਕਿਸਾਨਾਂ ਦਾ ਮਸਲਾ ਵੀ ਹੱਲ ਹੋ ਜਾਵੇਗਾ। ਇਸ ਵੇਲੇ ਉੱਤਰ ਭਾਰਤ ਦੇ ਨਾਲ-ਨਾਲ ਦੇਸ਼ ਦੀ ਰਾਜਧਾਨੀ ਦਿੱਲੀ ਸਮੇਤ ਐਨਸੀਆਰ ਅਤੇ ਪੰਜਾਬ, ਹਰਿਆਣਾ, ਯੂਪੀ ਅਤੇ ਰਾਜਸਥਾਨ ਵਰਗੇ ਰਾਜਾਂ ਵਿੱਚ ਦੁਪਹਿਰ ਬਾਅਦ ਹਲਕੀ ਗਰਮੀ ਮਹਿਸੂਸ ਕੀਤੀ ਜਾ ਰਹੀ ਹੈ। ਜਿੱਥੇ ਇੱਕ ਹਫ਼ਤਾ ਪਹਿਲਾਂ ਤੱਕ ਲੋਕ ਧੁੱਪ ਵਿੱਚ ਬੈਠਣਾ ਪਸੰਦ ਕਰਦੇ ਸਨ, ਹੁਣ ਲੋਕ ਅਜਿਹਾ ਕਰਨ ਤੋਂ ਦੂਰ ਹੀ ਰਹਿੰਦੇ ਹਨ। ਗਰਮੀ ਤੇਜ਼ੀ ਨਾਲ ਫੈਲਦੀ ਨਜ਼ਰ ਆ ਰਹੀ ਹੈ। ਇਸ ਸੰਬੰਧੀ ਸਥਿਤੀ ਮੌਸਮ ਵਿਭਾਗ ਵੱਲੋਂ ਸਪਸ਼ਟ ਕੀਤੀ ਗਈ ਹੈ। ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਕਿ ਅੱਜ ਰਾਜਧਾਨੀ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਸਤਾਈ ਫਰਵਰੀ ਨੂੰ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਰਾਜਸਥਾਨ, ਉੱਤਰ ਪ੍ਰਦੇਸ਼ ਤੋਂ ਲੈ ਕੇ ਬਿਹਾਰ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। ਪੰਜਾਬ ਦੇ ਲੁਧਿਆਣਾ ਵਿੱਚ ਅੱਜ ਉੱਨੀ ਨਵੇਂ ਆਮ ਆਦਮੀ ਕਲੀਨਿਕ ਖੋਲ੍ਹੇ ਜਾਣਗੇ। ਇਹਨਾਂ ਦਾ ਅੱਜ ਉਦਘਾਟਨ ਕੀਤਾ ਜਾਵੇਗਾ। ਜ਼ਿਲ੍ਹੇ ਵਿੱਚ ਪਹਿਲਾਂ ਹੀ ਪਚੱਤਰ ਕਲੀਨਿਕ ਚੱਲ ਰਹੇ ਹਨ। ਨਵੇਂ ਕਲੀਨਿਕਾਂ ਨਾਲ ਇਹ ਗਿਣਤੀ ਵੱਧ ਕੇ ਚੁਰਾਨਵੇਂ ਹੋ ਜਾਵੇਗੀ। ਜਾਣਕਾਰੀ ਅਨੁਸਾਰ ਪੰਜਵੇਂ ਪੜਾਅ ਵਿੱਚ ਸੌ ਤੋਂ ਵੱਧ ਕਲੀਨਿਕਾਂ ਦਾ ਉਦਘਾਟਨ ਕਰ ਰਹੀ ਹੈ। ਸੂਤਰਾਂ ਅਨੁਸਾਰ ਪਠਾਨਕੋਟ ਵਿੱਚ ਕਲੀਨਿਕ ਦਾ ਉਦਘਾਟਨ ਸੀਐਮ bhagwant mann ਕਰਨਗੇ, ਜਦਕਿ ਬਾਕੀ ਜ਼ਿਲ੍ਹਿਆਂ ਵਿੱਚ ਵਿਧਾਇਕ ਅਤੇ ਅਧਿਕਾਰੀਆਂ ਦੀ ਅਗਵਾਈ ਵਿੱਚ ਕਲੀਨਿਕਾਂ ਵਿੱਚ ਪ੍ਰੋਗਰਾਮ ਕੀਤੇ ਜਾਣਗੇ। ਵਿਦਿਆਰਥੀਆਂ ਅਤੇ ਮਾਪਿਆਂ ਲਈ ਇੱਕ ਅਹਿਮ ਖਬਰ ਹੈ। ਸਕੂਲ ਆਫ ਐਮੀਨੈਂਸ 'ਚ ਨਵੇਂ ਵਿਦਿਆਰਥੀਆਂ ਅਤੇ ਮਾਪਿਆਂ ਲਈ ਇੱਕ ਅਹਿਮ ਖਬਰ ਹੈ। ਸਕੂਲ ਆਫ ਐਮੀਨੈਂਸ 'ਚ ਨਵੇਂ ਵਿੱਦਿਅਕ ਸੈਸ਼ਨ ਵਿੱਚ ਨੌਵੀਂ ਅਤੇ ਗਿਆਰ੍ਹਵੀਂ ਜਮਾਤ ਦੇ ਦਾਖਲਿਆਂ ਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਗਈ ਹੈ। ਇਸ ਦੀ ਜਾਣਕਾਰੀ ਖੁਦ ਮੁੱਖ ਮੰਤਰੀ bhagwant mann ਨੇ ਦਿੱਤੀ ਹੈ। ਸੋਸ਼ਲ ਮੀਡੀਆ 'ਤੇ ਇਸ ਦੀ ਜਾਣਕਾਰੀ ਦਿੰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਦਾਖਲੇ ਲਈ ਤੁਸੀਂ ਪੰਦਰਾਂ ਮਾਰਚ ਤੱਕ ਵਿਭਾਗ ਦੇ ਪੋਰਟਲ 'ਤੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਇਸ ਪੋਰਟਲ ਦਾ link School of Eminence P S E B 'ਤੇ ਹੈ। ਮੁੱਖ ਮੰਤਰੀ ਨੇ ਕਿਹਾ ਕਿ ਆਓ ਆਪਣੇ ਬੱਚਿਆਂ ਦੇ ਸੁਨਹਿਰੇ ਭਵਿੱਖ ਅਤੇ ਸਿੱਖਿਆ ਵਿੱਚ ਕ੍ਰਾਂਤੀ ਲਿਆਉਣ ਲਈ ਹੱਥ ਮਿਲਾਈਏ।
ਪੰਜਾਬ ਦੇ ਸਰਕਾਰੀ ਹਸਪਤਾਲਾਂ ਦਾ ਕਾਇਆ ਪਲਟ ਹੋ ਰਿਹਾ ਹੈ। ਸਾਢੇ ਛੇ ਸੌ, ਛੇ ਸੌ ਚੌਂਹਠ ਆਮ ਆਦਮੀ ਕਲੀਨਿਕ ਹੋ ਗਏ, ਡੇਢ ਸੌ ਹੋਰ ਤਿਆਰ ਪਿਆ, ਇੱਕ ਅੱਧੇ ਦਿਨ ਚ ਉਹ ਵੀ ਤਿਆਰ ਹੋ। ਅੱਠ ਸੌ ਆਮ ਆਦਮੀ ਕਲੀਨਿਕ ਹੈ ਜਿੱਥੇ ਇੱਕ ਕਰੋੜ ਬੰਦਾ ਹੁਣ ਤੱਕ, ਇੱਕ ਕਰੋੜ ਤੋਂ ਵੱਧ ਬੰਦਾ ਆ ਕੇ ਉੱਥੇ ਦਵਾਈ ਲੈ ਚੁੱਕੇ ਨੇ। ਨੱਬੇ ਕਿਸਮ ਦੀਆਂ ਦਵਾਈਆਂ, ਚਾਲੀ ਬਿਆਲੀ ਕਿਸਮ ਦੇ ਟੈਸਟ ਫ੍ਰੀ ਨੇ ਉੱਥੇ, ਕੋਈ ਪੈਸਾ ਨਹੀਂ ਲੱਗੂਗਾ। ਹਸਪਤਾਲਾਂ ਦੇ ਵਿੱਚ ਛੱਬੀ ਜਨਵਰੀ ਤੋਂ ਬਾਅਦ ਸਰਕਾਰੀ ਹਸਪਤਾਲਾਂ 'ਚ ਇਹ ਆਰਡਰ ਕਰਤੇ, ਤਹਿਸੀਲ ਦਾ ਹਸਪਤਾਲ ਚਾਹੇ ਤਹਿਸੀਲ ਵਾਲਾ, ਚਾਹੇ ਜ਼ਿਲ੍ਹੇ ਵਾਲਾ, ਚਾਹੇ ਬਲਾਕ ਵਾਲਾ, ਹਸਪਤਾਲ ਦੇ ਵਿੱਚ ਡਾਕਟਰ ਜਿਹੜਾ ਉਹ ਜ਼ਿੰਮੇਵਾਰ ਬਣਾਤਾ, ਜਿਹੜਾ ਮੁੱਖ ਡਾਕਟਰ ਹੈ, ਕਿ ਕੋਈ ਵੀ ਦਵਾਈ ਮਰੀਜ਼ ਨੂੰ ਉਹ ਨਹੀਂ ਲਿਖੇਗਾ ਜਿਹੜੀ ਬਾਹਰੋਂ ਲਿਆਉਣੀ ਪਊ। ਸਾਰੀਆਂ ਦਵਾਈਆਂ ਅੰਦਰ ਮਿਲਣਗੀਆਂ ਬਿਲਕੁਲ ਮੁਫਤ। ਜੇ ਕੋਈ ਦਵਾਈ ਅੰਦਰ ਹੈ ਨਹੀਂ, ਡਾਕਟਰ ਲੈ ਕੇ ਆਊਗਾ, ਮਰੀਜ਼ ਨੂੰ ਨਹੀਂ ਜਾਣ ਦੇਵਾਂਗੇ ਬਾਹਰ। ਕਿਉਂਕਿ ਜਦੋਂ ਹੀ ਉਹ ਬਾਹਰ ਨਿਕਲਦਾ ਨਾ, ਦਵਾਈਆਂ ਉਹ ਲਿਖ ਦਿੰਦੇ ਨੇ ਜਿਹੜੀਆਂ ਬਾਹਰ ਮਿਲਦੀਆਂ ਮਹਿੰਗੀਆਂ, ਬਾਹਰ ਲੁੱਟਿਆ ਜਾਂਦਾ ਉਹ। ਐਕਸਰੇ, ਅਲਟਰਾਸਾਊਂਡ, ਸਾਰੀਆਂ ਮਸ਼ੀਨਾਂ ਸਾਰੇ ਹਸਪਤਾਲ 'ਚ ਹੋਣਗੀਆਂ, ਫ੍ਰੀ ਹੋਣਗੀਆਂ। ਜਿਹੜੇ ਹਸਪਤਾਲ 'ਚ ਐਕਸਰੇ ਹੈ ਨਹੀਂ, ਬਾਹਰੋਂ ਅਸੀਂ ਭੇਜਾਂਗੇ ਲਿਖ ਕੇ। ਅਸੀਂ ਪ੍ਰਾਈਵੇਟ ਵਾਲਿਆਂ ਨਾਲ ਗੱਲ ਕਰ ਲਈ ਸਾਰਿਆਂ ਨਾਲ ਕਿ ਸਾਡਾ ਐਕਸਰੇ ਕਰਕੇ ਦੇ ਦਿਓ, ਪੈਸੇ ਗਵਰਨਮੈਂਟ ਦੇਊਗੀ। ਇਸ ਕਰਕੇ ਕਿਸੇ ਦਾ ਇਲਾਜ ਨਹੀਂ ਹੋਊਗਾ ਹੁਣ ਕਿ ਐਕਸਰੇ ਟਾਈਮ ਤੇ ਨਹੀਂ ਹੋਇਆ। ਸੋ ਗਰੀਬਾਂ ਵਾਸਤੇ ਹਸਪਤਾਲ ਜਿਹੜੇ ਨੇ ਉਹ ਖੁੱਲੇ ਨੇ ਔਰ ਹੁਣ ਸ਼ਾਨਦਾਰ ਹਸਪਤਾਲ ਬਣਨਗੇ। ਚਾਹੇ ਪੈਰਾਸੀਟਾਮੋਲ ਦੀ ਗੋਲੀ ਲੈਣੀ ਹੈ ਬੁਖਾਰ ਦੀ, ਚਾਹੇ ਕੋਈ ਪੰਜਾਹ ਲੱਖ ਰੁਪਏ ਦਾ ਆਪਰੇਸ਼ਨ ਹੈ, ਰੱਬ ਨਾ ਕਰੇ ਕੋਈ ਇਹੋ ਜਿਹੀ ਬਿਮਾਰੀ ਆਵੇ, ਪਰ ਇੱਕ ਰੁਪਈਆ ਤੁਹਾਡਾ ਪਾਰਕਿੰਗ ਦੀ ਫੀਸ ਵੀ ਨਹੀਂ ਲੱਗੂਗੀ ਵੀ ਉੱਥੇ ਜਾਣ। ਸਰਕਾਰਾਂ ਹੋਰ ਕਾਹਦੇ ਵਾਸਤੇ ਹੁੰਦੀਆਂ ਨੇ ਜੀ? ਸਰਕਾਰਾਂ ਸਹੂਲਤਾਂ ਦੇਣ ਵਾਸਤੇ ਹੁੰਦੀਆਂ ਨੇ। ਲੋਕਾਂ ਤੋਂ ਪੈਸਾ ਲੈ ਕੇ ਸਰਕਾਰਾਂ ਨੇ ਲੋਕਾਂ ਤੇ ਹੀ ਲਾਉਣਾ ਹੁੰਦਾ। ਸਹੀ ਹੈ ਨਾ ਗੱਲ? ਤੁਹਾਡੇ ਪੈਸਾ, ਟੈਕਸ ਤੁਹਾਡਾ, ਫਿਰ ਤੁਹਾਡੇ ਤੇ ਲਾਉਣ 'ਚ ਕੀ ਹਰਜ ਹੈ ਸਾਨੂੰ? ਹਸਪਤਾਲ ਤੁਹਾਨੂੰ ਬਣਾ ਦਈਏ, ਸਕੂਲ ਤੁਹਾਡੇ ਬੱਚਿਆਂ ਵਾਸਤੇ ਕਰ ਦਈਏ ਫ੍ਰੀ ਸਾਰੀ ਵਿੱਦਿਆ।
ਤੇ ਬਿਜਲੀ ਤੁਹਾਨੂੰ ਫ੍ਰੀ ਆ ਜੇ, ਬਿਜਲੀ ਤਾਂ ਫ੍ਰੀ ਆਉਂਦੀ ਆ, ਆਉਂਦੀ ਆ ਹੁਣ। ਇਹੀ ਖੰਭੇ ਨੇ, ਇਹੀ ਤਾਰਾਂ ਨੇ, ਉਹੀ ਉਹੀ ਜਿਹੜੇ ਗ੍ਰਿਡ ਨੇ, ਹੁਣ ਕਿਵੇਂ ਬਿਜਲੀ ਆਉਣ ਲੱਗੀ ਜੀ? ਨੀਤ ਨਹੀਂ ਸਾਫ਼ ਸੀ ਪਹਿਲਾਂ, ਪਹਿਲਾਂ ਨੀਤ ਨਹੀਂ ਸਾਫ਼ ਸੀ, ਪਹਿਲਾਂ ਲੁੱਟਣ ਤੇ ਲੱਗੇ ਹੋਏ ਸੀ ਬਸ, ਲੁੱਟ ਲਓ ਆਪਦੇ, ਉਹਨੇ ਆਪਦੇ ਘਰਦਿਆਂ ਤੋਂ ਬਿਨਾਂ ਕੋਈ ਹੋਰ ਨਜ਼ਰ ਹੀ ਨਹੀਂ ਆਉਂਦਾ ਸੀ। ਪੁੱਤ ਭਤੀਜੇ ਸਾਲੇ ਜੀਜੇ ਬਸ ਲੱਗੇ ਹੋਏ ਸੀ ਬਸ, ਵੀ ਪਤਾ ਨਹੀਂ ਜਿਵੇਂ ਗਿਰਝਾਂ ਨੋਚਦੀਆਂ ਨਾ, ਗਿਰਝਾਂ ਐ ਨੋਚਦੇ ਸੀ ਮਾਸ ਸਾਡਾ। ਹੁਣ ਠੱਲ ਪਾਈ ਹੈ, ਕਹਿੰਦੇ ਪੈਸੇ ਕਿੱਥੋਂ ਆ ਰਹੇ ਨੇ? ਅਸੀਂ ਕਿਹਾ ਜੀ ਪਹਿਲਾਂ ਤਾਂ ਲੀਕੇਜ ਬੰਦ ਕਰਤੀ, ਹੁਣ ਇੱਕ ਖਾਲ ਜਾਂਦਾ, ਜੇ ਉਹ ਚੋਂ ਖੱਡਾਂ ਪਈ ਜਾਣ ਕਿਆਰੇ ਤੱਕ ਪਾਣੀ ਪਹੁੰਚੂ? ਪੰਜਾਬ ਦੀ ਜਨਤਾ ਇੱਕ ਕਿਆਰਾ ਹੈ, ਜਿਹੜਾ ਖਾਲ ਹੈ, ਟਿਊਬਵੈੱਲ ਲੱਗ ਗਿਆ, ਖਾਲ ਜਿਹੜਾ ਉਹ ਗਵਰਨਮੈਂਟ ਕੋਲੇ ਹੈ, ਉਹਨਾਂ ਨੇ ਇੱਧਰ ਕੱਢ ਲਿਆ ਵਿੱਚੋਂ, ਇੱਧਰ ਕੱਢ ਲਿਆ, ਇੱਧਰ ਕੱਢ ਲਿਆ, ਕਿਆਰੇ ਤੱਕ ਤਾਂ ਜਾਂਦਾ ਹੀ ਨਹੀਂ। ਕਿਆਰਾ ਤਾਂ ਸੁੱਕਾ ਸੀ ਸੱਤਰ ਸਾਲ ਤੋਂ। ਅਸੀਂ ਸਭ ਤੋਂ ਪਹਿਲਾਂ ਤਾਂ ਉਹ ਖੱਡਾਂ ਬੰਦ ਕੀਤੀਆਂ ਜਿਹੜੀਆਂ ਇਹਨਾਂ ਨੇ ਲੀਕੇਜ ਕਹਿੰਦੇ ਜਿਹਨੂੰ ਆਪਾਂ, ਉਹ ਖੱਡਾਂ ਬੰਦ ਕੀਤੀਆਂ, ਕਿਆਰੇ ਤੱਕ ਪਾਣੀ ਪਹੁੰਚਾਇਆ, ਟਿਊਬਵੈੱਲ ਦੀ ਥੋੜ੍ਹੀ ਜਿਹੀ ਮੁਰੰਮਤ ਕੀਤੀ ਕਿ ਵਧੀਆ ਚਲਾਈਏ ਇਹਨੂੰ, ਇਹਦੀ ਮੁਰੰਮਤ ਕਰਕੇ ਅੱਜ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹ 'ਚ ਲੋਕਾਂ ਵਾਸਤੇ ਕਿਸੇ ਇੱਕ ਰੁਪਈਏ ਦੀ ਵੀ ਕਮੀ ਨਹੀਂ।
ਜਿਹੜਾ ਫੈਸਲਾ ਦੋਵਾਂ ਫੋਰਮਾਂ ਨੇ ਖਨੌਰੀ ਬਾਰਡਰ ਤੇ ਉਹਨਾਂ ਦੀਆਂ ਸੀਨੀਅਰ ਲੀਡਰਸ਼ਿਪ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਕੀਤਾ ਸੀਗਾ ਵੀ ਆਪਾਂ ਸ਼ਹੀਦਾਂ ਨੂੰ ਸਮਰਪਿਤ ਸ਼ਹੀਦ ਸੁਖਕਰਨ ਸਿੰਘ ਜੀ ਤੇ ਸ਼ੁਭਕਰਨ ਸਿੰਘ ਜੀ ਤੇ ਚਾਰ ਹੋਰ ਸਾਡੇ ਸ਼ਹੀਦ ਹੋਏ ਆ। ਇਹ ਤੋਂ ਗਾਹਾਂ ਜਿਹੜੇ ਪਹਿਲੇ ਦਿੱਲੀ ਦੇ ਸਾਢੇ ਸੱਤ ਸੌ ਤੋਂ ਪਲੱਸ ਸ਼ਹੀਦ ਆ, ਲਹਿਰਾਂ ਦੇ ਸ਼ਹੀਦਾਂ ਨੂੰ ਸਮਰਪਿਤ ਦੋਵਾਂ ਬਾਰਡਰਾਂ ਤੇ ਕੈਂਡਲ ਮਾਰਚ ਕਰਾਂਗੇ। ਤੇ ਅੱਜ ਪੰਜਾਬ ਦੇ ਬਹੁਤ ਸਾਰੇ ਹੋਰਨਾਂ ਸੂਬਿਆਂ ਦੇ ਖਬਰਾਂ ਤਾਂ ਨਹੀਂ ਹੈਗੀਆਂ ਪੰਜਾਬ ਦੀਆਂ ਸਾਥੋਂ, ਬਹੁਤ ਸਾਰੇ ਹੋਰਨਾਂ ਸ਼ਹਿਰਾਂ ਦੇ ਵਿੱਚ ਇਹ ਕੈਂਡਲ ਮਾਰਚ ਸ਼ਹੀਦਾਂ ਨੂੰ ਸਮਰਪਿਤ ਹੋਏ ਹੈਗੇ ਆ। ਸਾਰੇ ਦੋਵਾਂ ਫੋਰਮਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ, ਨੌਜਵਾਨਾਂ ਨੇ ਇਹ ਵਾਅਦਾ ਕੀਤਾ ਵਾ ਵੀ ਅਸੀਂ ਇਸ ਅੰਦੋਲਨ ਨੂੰ ਜਦੋਂ ਤੱਕ ਜਿਹੜੇ ਕਾਰਜ ਵਾਸਤੇ ਅੰਦੋਲਨ ਲੜਿਆ ਜਾ ਰਿਹਾ ਕਾਰਜ ਪੂਰਾ ਨਹੀਂ ਕਰ ਲੈਂਦੇ, ਉਦੋਂ ਤੱਕ ਇਹ ਅੰਦੋਲਨ ਜਾਰੀ ਰੱਖਾਂਗੇ। ਇਸ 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 ਕਰਕੇ ਅੱਜ ਦਾ ਕੈਂਡਲ ਮਾਰਚ ਸੀਗਾ। ਇਹ ਤੋਂ ਗਾਹਾਂ ਕੱਲ੍ਹ ਅਸੀਂ ਜੋ ਦੋਵਾਂ ਫੋਰਮਾਂ ਦਾ ਫੈਸਲਾ, ਡਬਲਯੂ ਟੀ ਓ ਦੀਆਂ ਨੀਤੀਆਂ ਜਿਹਦੇ ਤੇ ਬਹੁਤ ਕੰਟਰਡਿਕਸ਼ਨ ਹੈਗੀ ਆ, ਕਈ ਬੁੱਧੀਜੀਵੀ ਟਾਰਗੇਟ ਕਰਦੇ ਨੇ, ਤੁਸੀਂ ਕਹਿੰਦੇ ਕੌਮਾਂਤਰੀ ਸਮਝੌਤੇ ਨੂੰ ਚੈਲੰਜ ਕਰਦੇ ਜੇ ਵੀ ਇਹ ਤਾਂ ਬਹੁਤ ਚਿਰ ਦਾ ਹੋਇਆ ਜੀ। ਅਸੀਂ ਯਤਨ ਕਰਾਂਗੇ ਕੱਲ੍ਹ ਬੁੱਧੀਜੀਵੀਆਂ ਨੂੰ ਸੱਦ ਕੇ ਖੇਤੀ ਸੈਕਟਰ ਨੂੰ ਕਿਵੇਂ ਪ੍ਰਭਾਵਿਤ ਕਰਨਾ ਡਬਲਯੂ ਟੀ ਓ ਦੀ ਪਾਲਿਸੀ ਨੇ, ਉਹਦੇ ਤੇ ਚਾਨਣਾ ਪੂਰੇ ਦੇਸ਼ ਭਰ ਦੇ ਕਿਸਾਨਾਂ ਦੇ ਸਾਹਮਣੇ ਰੱਖਿਆ ਜਾ ਸਕੇ, ਗੱਲ ਸਾਫ਼ ਕੀਤੀ ਜਾ ਸਕੇ। ਉਹ ਕਿਉਂ ਆਹ ਦਿਨ ਚੁਣੇ ਗਏ ਆ? ਕਿਉਂਕਿ ਛੱਬੀ ਤੋਂ ਲੈ ਕੇ ਉਨੱਤੀ ਤੱਕ ਡਬਲਯੂ ਟੀ ਓ ਦੀ ਮੀਟਿੰਗ ਮਿਡਲ ਈਸਟ ਦੇ ਮੁਲਕਾਂ ਵਿੱਚ ਹੋਣ ਜਾ ਰਹੀ ਹੈਗੀ ਆ, ਤੇ ਆਪਾਂ ਭਾਰਤ ਦੇ ਕਿਸਾਨ ਮਜ਼ਦੂਰ ਉਹਦਾ ਵਿਰੋਧ ਕਰਕੇ ਉਹ ਨੀਤੀਆਂ ਜਿਹੜੀਆਂ ਵਾ ਦੇਸ਼ ਦੇ ਕਿਸਾਨਾਂ ਮਜ਼ਦੂਰ ਦੇ ਹੱਕ 'ਚ ਹੋਣ, ਇਸ ਕਰਕੇ ਭਾਰਤ ਸਰਕਾਰ ਕੋਲ ਮੰਗ ਕਰਾਂਗੇ ਵੀ ਭਾਰਤ ਸਰਕਾਰ ਖੇਤੀ ਸੈਕਟਰ ਤੋਂ ਡਬਲਯੂ ਟੀ ਓ ਤੋਂ ਬਾਹਰ ਕੱਢ ਲਵੇ, ਤਾਂ ਹੀ ਅਸੀਂ ਬਚ ਸਕਦੇ ਹੈਗੇ ਆ। ਤੋ ਇਹਦੋਂ ਗਾਹਾਂ ਛੱਬੀ ਨੂੰ ਦੇਸ਼ ਦੇ ਹਰੇਕ ਪਿੰਡ, ਗਲੀ, ਕਸਬਾ, ਕੂਚੇ ਦੇ ਵਿੱਚ ਡਬਲਯੂ ਟੀ ਓ ਤੇ ਵਿਸ਼ਵ ਵਪਾਰ ਡਬਲਯੂ ਟੀ ਓ ਤੇ ਕਾਰਪੋਰੇਟ ਘਰਾਣਿਆਂ ਦੇ, ਔਰ ਇਹਦੇ ਨਾਲ ਹੋਰ ਕਿਸੇ ਵੀ ਕੇਂਦਰ ਦੇ ਮੰਤਰੀ ਦੀ ਫੋਟੋ ਲਾਈ ਜਾ ਸਕਦੀ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣਗੇ। ਔਰ ਇਹਦੋਂ ਗਾਹਾਂ ਇੱਥੇ ਦਿਓ ਕੱਦ ਵੱਡੇ ਪੁਤਲੇ ਬਣਾਵਾਂਗੇ ਡਬਲਯੂ ਟੀ ਓ ਦੇ ਤੇ ਕਾਰਪੋਰੇਟ ਦੇ। ਦੁਪਹਿਰ ਬਾਅਦ ਇੱਥੇ ਪੁਤਲਾ ਦਹਨ ਜਿਹੜਾ ਵਾ ਦੋਵਾਂ ਤੇ, ਖਨੌਰੀ ਤੇ ਵੀ ਤੇ ਸ਼ੰਭੂ ਬਾਰਡਰ ਤੇ ਵੀ, ਦੋਵੇਂ ਫੋਰਮਾਂ ਵੱਲੋਂ ਕੀਤਾ ਜਾਣਾ ਹੈਗਾ। ਸਤਾਈ ਨੂੰ ਅਸੀਂ ਦੋਵਾਂ ਫੋਰਮਾਂ ਵੱਲੋਂ ਆਪੋ ਆਪਣੇ ਫੋਰਮ ਦੀ ਮੀਟਿੰਗ ਕਰਾਂਗੇ। ਕੇ ਐਮ ਐਮ ਤੇ ਐਸ ਕੇ ਐਮ ਗੈਰ ਰਾਜਨੀਤਿਕ ਆਪੋ ਆਪਣੀਆਂ ਮੀਟਿੰਗਾਂ ਕਰਨਗੇ। ਅਠਾਈ ਨੂੰ ਸਾਂਝੀ ਰਣਨੀਤੀ ਤੈਅ ਕਰਾਂਗੇ ਕਿਸ ਕਿਸਮ ਦੀ ਪਾਲਿਸੀ ਬਣਾਉਣੀ ਆ। ਸਾਰੇ ਘਟਨਾਕ੍ਰਮ ਤੇ ਪੂਰੀ ਗੰਭੀਰਤਾ ਨਾਲ ਜਦੋਂ ਹਾਕਮ ਸਾਡੇ ਕਿਸਾਨਾਂ ਨੂੰ, ਸਾਡੇ ਨੌਜਵਾਨਾਂ ਨੂੰ ਸਿੱਧੀ ਐਸ ਐਲ ਆਰ ਦੀਆਂ ਗੋਲੀਆਂ ਚਲਾ ਕੇ ਮਾਰਨਾ ਚਾਹੁੰਦਾ, ਉਹਦੀ ਨੀਅਤ ਕਿਹੋ ਜਿਹੀ ਆ, ਅਸੀਂ ਕਿਸ ਕਿਸਮ ਦੀ ਪਾਲਿਸੀ ਅੱਗੇ ਲੈ ਕੇ ਚੱਲੀਏ, ਉਹ ਚਰਚਾ ਕਰਕੇ ਉਨੱਤੀ ਨੂੰ ਜਿਹੜਾ ਉਹਦਾ ਐਲਾਨ ਅਸੀਂ ਤੁਹਾਡੇ ਸਾਹਮਣੇ ਕਰ ਦਿਆਂਗੇ। ਔਰ ਇਹ ਪੱਕੀ ਗੱਲ ਆ, ਭਾਰਤ ਦੇ, ਪੰਜਾਬ ਦੇ, ਦੇਸ਼ ਦੇ ਕਿਸਾਨ ਮਜ਼ਦੂਰ ਇਹ ਭਰਮ ਨਾ ਪਾਲਣ, ਇਹ ਅੰਦੋਲਨ ਓਨੀ ਦੇਰ ਤੱਕ ਜਾਰੀ ਰਹੂਗਾ ਜਿੰਨੀ ਦੇਰ ਤੱਕ ਇਹ ਮੰਗਾਂ ਦੀ ਪੂਰਤੀ ਨਹੀਂ ਹੁੰਦੀ ਹੈਗੀ। ਭਾਵੇਂ ਕੁਝ ਦਾਅਵੇ ਹੁੰਦੇ ਆ ਵੀ ਤੁਹਾਨੂੰ ਅਗਲੇ ਚੋਣ ਜਾਬਤੇ ਵਿੱਚ ਘਸੀਟ ਕੇ ਲੈ ਜਾਣਗੇ, ਅਸੀਂ ਕਹਿੰਦੇ ਲੈ ਜਾਣ, ਸਾਡਾ ਜਾਊਗਾ ਕੀ? ਭਾਵੇਂ ਕਿ ਅੰਦੋਲਨ ਲੰਮਾ ਲੜਨਾ ਸਾਡਾ ਅਣਖ ਦਾ ਸਵਾਲ ਨਹੀਂ ਹੈ, ਕੱਲ੍ਹ ਮੰਗਾਂ ਮੰਨ ਲੈਣ, ਅਸੀਂ ਕੱਲ੍ਹ ਮੋਰਚੇ ਬਾਰੇ ਫੈਸਲਾ ਕਰ ਸਕਦੇ ਹਾਂ।
ਇਹਦੇ ਵਿੱਚ ਇਸ ਤਰ੍ਹਾਂ ਜੀ, ਇਹ ਮੈਂ ਪਹਿਲੇ ਹੀ ਤੁਹਾਨੂੰ ਦੱਸ ਚੁੱਕਿਆ, ਇਹ ਜਿਸ ਦਿਨ ਇਹ ਮਸਲਾ ਮੇਰੇ ਧਿਆਨ ਦੇ ਵਿੱਚ ਆਇਆ, ਉਸੇ ਦਿਨ ਮੈਂ ਲੋਕਲ ਸਾਡੇ ਡਿਪਟੀ ਕਮਿਸ਼ਨਰ ਸੰਗਰੂਰ, ਉਹਨਾਂ ਨਾਲ ਗੱਲ ਕੀਤੀ। ਇਹ ਐਮ ਐਚ ਏ ਯਾਨੀ ਕਿ Ministry of Home Affairs, central government, Bharat ਸਰਕਾਰ ਨੇ ਇਹ ਨੈਟ ਹੈ ਜਿਹੜਾ ਉਹ ਬੰਦ ਕੀਤਾ ਹੋਇਆ। ਔਰ ਪਹਿਲਾਂ ਇਹ ਸਰਕਾਰ ਨੂੰ ਚਿੱਠੀ ਆਈ ਸੀਗੀ, ਸਰਕਾਰ ਨੇ, ਪੰਜਾਬ ਸਰਕਾਰ ਨੇ ਇਹਨੂੰ ਬਿਲਕੁਲ ਮਨਾ ਕਰ ਦਿੱਤਾ ਕਿ ਸਾਡੇ ਇੱਥੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਕਿਸੇ ਜਗ੍ਹਾ ਦੇ ਉੱਪਰ ਕੋਈ ਦਿੱਕਤ ਨਹੀਂ ਹੈਗੀ, ਅਸੀਂ ਇਹ ਤੁਹਾਡੀ ਗੱਲ ਨਾ ਮਨਜ਼ੂਰ ਕਰਦੇ ਹਾਂ। ਜਦੋਂ ਪੰਜਾਬ ਸਰਕਾਰ ਨੇ ਸਿੱਧੇ ਮੱਥੇ ਕੇਂਦਰ ਸਰਕਾਰ ਨੂੰ ਜਵਾਬ ਦੇ ਦਿੱਤਾ। ਉਸ ਤੋਂ ਮਗਰੋਂ ਕੇਂਦਰ ਸਰਕਾਰ ਨੇ, ਮਿਨਿਸਟਰੀ ਆਫ ਹੋਮ ਅਫੇਅਰਸ ਨੇ, ਆ ਮੈਂ ਤੁਹਾਨੂੰ ਚਿੱਠੀ ਦਿਖਾ ਦਿੰਦਾ, ਇਹ Government of India, Ministry of Home Affairs, ਇਹ ਸੋਲਾਂ ਫਰਵਰੀ ਨੂੰ ਉਹਨਾਂ ਨੇ ਚਿੱਠੀ ਕੱਢੀ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਜਵਾਬ ਦੇਣ ਤੋਂ ਬਾਅਦ ਉਹਨਾਂ ਨੇ ਇਹ ਚਿੱਠੀ ਕੱਢੀ ਹੈ, ਜਿਹਦੇ ਵਿੱਚ ਇਹਨਾਂ ਇਹਨਾਂ ਥਾਵਾਂ ਦਾ ਨੈਟ ਹੈ ਜਿਹੜਾ ਇਹ ਪੁਲਿਸ ਸਟੇਸ਼ਨ ਮੁਤਾਬਕ ਹੈ, ਜਿਹਦੇ ਵਿੱਚ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਖਨੌਰੀ, ਮੂਨਕ, ਲਹਿਰਾ ਪੁਲਿਸ ਸਟੇਸ਼ਨ, ਸੁਨਾਮ ਤੇ ਛਾਜਲੀ, ਇਹ ਪੰਜ ਪੁਲਿਸ ਸਟੇਸ਼ਨ ਨੇ ਜਿਹੜੇ ਇਹ ਮਿਨਿਸਟਰੀ ਆਫ ਹੋਮ ਅਫੇਅਰਸ ਨੇ ਇੱਥੋਂ ਦਾ ਨੈਟ ਹੈ ਜਿਹੜਾ ਉਹ ਬੰਦ ਕੀਤਾ। ਉਸ ਤੋਂ ਬਾਅਦ ਵੀ ਅਸੀਂ ਡਿਸਟ੍ਰਿਕਟ ਲੈਵਲ ਤੇ ਵੀ, ਔਰ ਪਰਸੋਂ ਸਾਡੀ ਕੈਬਨਿਟ ਮੀਟਿੰਗ ਸੀਗੀ, ਸੀਐਮ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀਗੀ, ਉਹ ਵੀ take up Government of India ਦੇ ਨਾਲ ਕਰ ਰਹੇ ਨੇ, ਮਿਨਿਸਟਰੀ ਆਫ ਹੋਮ ਅਫੇਅਰਸ ਦੇ ਨਾਲ, ਪਰ ਉੱਥੇ ਮਿਨਿਸਟਰੀ ਆਫ ਹੋਮ ਅਫੇਅਰਸ ਹਜੇ ਤੱਕ ਮੰਨ ਨਹੀਂ ਰਹੀ ਹੈਗੀ। ਸੋ ਇਸ ਕਰਕੇ ਅਸੀਂ ਵੀ ਸਮਝਦੇ ਹਾਂ ਕਿ ਅੱਜ ਦੀ ਦੁਨੀਆ ਦੇ ਵਿੱਚ ਆਪਣੀ ਸਾਰਿਆਂ ਦੀ ਡਿਪੈਂਡੈਂਸ, ਸ਼ਾਇਦ ਤੁਹਾਡਾ ਵੀ ਲਾਈਵ ਜਾਂ ਤੁਹਾਡੀ ਕੰਮ ਕਰਨ ਦੀ ਕਪੈਸਿਟੀ ਵੀ ਵੀਹ ਪਰਸੈਂਟ ਰਹਿ ਗਈ, ਕਿਉਂਕਿ ਨੈਟ ਤੋਂ ਬਿਨਾਂ ਅੱਜ ਦੀ ਅੱਜ ਦੇ ਸਮੇਂ ਦੇ ਵਿੱਚ ਸੰਭਵ ਹੀ ਨਹੀਂ ਹੈ ਜ਼ਿੰਦਗੀ, ਔਰ ਖਾਸ ਤੌਰ ਤੇ ਬੱਚਿਆਂ ਦੇ ਜਿਨ੍ਹਾਂ ਦੇ ਪੇਪਰ ਨੇ, ਉਹਨਾਂ ਲਈ ਬਹੁਤ ਵੱਡੀ ਮੁਸ਼ਕਿਲ ਆ ਰਹੀ ਹੈ। ਪਰ ਇਹ ਕਰੀਏ ਕੀ, ਨਾ ਇਹ ਮੇਰੇ ਹੱਥ ਵੱਸ ਹੈ, ਨਾ ਪੰਜਾਬ ਸਰਕਾਰ ਦੇ, ਨਾ ਮਾਨ ਸਾਹਿਬ ਦੇ। ਅਸੀਂ ਆਪਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ, ਪਰ ਇਹਦਾ ਫੈਸਲਾ ਜਿਹੜਾ ਉਹ ਕੇਂਦਰ।